ਤਾਂ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਬੰਦਿਆਂ ਨੇ ਸੜਕ ਦੇ ਵਿਚਕਾਰ ਇੱਕ car ਨੂੰ ਰੋਕਿਆ, car ਨੂੰ ਰੋਕ ਕੇ ਉਸ ਦੇ driver ਨੂੰ ਬਾਹਰ ਕੱਢਿਆ, driver ਨੂੰ ਬਾਹਰ ਕੱਢ ਕੇ ਆਪ car ਦੇ ਵਿੱਚ ਸਵਾਰ ਹੋਏ, car ਦੇ ਵਿੱਚ ਸਵਾਰ ਹੋ ਕੇ ਉਹ car ਲੈ ਕੇ ਫਰਾਰ ਹੋ ਜਾਂਦੇ ਨੇ। ਬਠਿੰਡਾ ਦੇ ਭਗਤੇ ਭਾਈ ਕੀ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦੇ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦੇ ਨੇ, ਤਾਂ ਇਹਨਾਂ ਦੇ ਸਾਹਮਣੇ ਇੱਕ car ਆ ਰਹੀ ਹੁੰਦੀ ਆ, ਉਸ car ਨੂੰ ਰੋਕਦੇ ਨੇ। ਦੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਿਹੜੇ ਬੰਦੇ ਹੁੰਦੇ ਨੇ ਉਹ ਮੋਟਰਸਾਈਕਲ ਤੋਂ ਹੇਠਾਂ ਉਤਰਦੇ ਨੇ, ਹੇਠਾਂ ਉਤਰ ਕੇ ਉਸ car driver ਨੂੰ ਬਾਹਰ ਕੱਢਦੇ ਨੇ, ਉਸ ਨੂੰ ਟੁੱਟ ਕੇ ਪੈ ਜਾਂਦੇ ਨੇ। ਜਦੋਂ ਉਸ ਨੂੰ ਟੁੱਟ ਕੇ ਪੈਂਦੇ ਨੇ ਤਾਂ ਉਸ driver ਨੂੰ ਬਾਹਰ ਕੱਢ ਕੇ ਉਹ ਆਪ car ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਆ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ, ਸਮਾਂ ਤਕਰੀਬਨ 7:30 ਵਜੇ ਦਾ ਦੱਸਿਆ ਜਾ ਰਿਹਾ। 7:30 ਵਜੇ ਤਕਰੀਬਨ ਆਵਾਜਾਈ ਹੈ ਜਿਹੜੀ ਉਹ ਸੜਕ ਦੇ ਉੱਪਰ ਚੱਲਦੀ ਹੀ ਰਹਿੰਦੀ ਆ। ਜਿਹੜੇ ਸਥਾਨਕ ਲੋਕ ਨੇ ਉਹ 7:30 ਵਜੇ ਤਕਰੀਬਨ ਉੱਥੇ ਫਿਰਦੇ ਹੀ ਰਹਿੰਦੇ ਨੇ, ਪਰ ਇੰਨੀ ਜ਼ਿਆਦਾ ਟ੍ਰੈਫਿਕ ਦੇ ਵਿੱਚ, ਇੰਨੀ ਜ਼ਿਆਦਾ ਆਵਾਜਾਈ ਦੇ ਵਿੱਚ ਇਹਨਾਂ ਬੰਦਿਆਂ ਦੇ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇਹ ਸ਼ਰੇਆਮ ਇੱਕ car ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਤਿੰਨ ਬੰਦੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ, ਦੋ ਤਾਂ ਮੋਟਰਸਾਈਕਲ ਤੋਂ ਹੇਠਾਂ ਉਤਰੇ ਜਿਨ੍ਹਾਂ ਨੇ car ਨੂੰ ਰੋਕਿਆ, car ਨੂੰ ਰੋਕ ਕੇ car ਦੇ driver ਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਉਸ ਨੂੰ car ਤੋਂ ਪਰਾਂ ਕਰਕੇ car ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਹੈ ਜਿਹੜੀ ਉਹ ਵੀ ਮੁਸ਼ਕਲ ਦੇ ਵਿੱਚ ਪਈ ਹੋਈ ਹੈ, ਕਿਉਂਕਿ ਪੁਲਿਸ ਨੂੰ ਇਸ ਚੀਜ਼ ਦਾ ਜਿਹੜਾ ਸ਼ੱਕ ਹੋ ਰਿਹਾ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇਣ। ਤਾਂ ਹੁਣ ਪੁਲਿਸ ਦੇ ਕੋਲ ਜਿਹੜੀ ਸੀਸੀਟੀਵੀ ਹੱਥ ਲੱਗੀ ਹੋਈ ਆ, ਤਾਂ ਪੁਲਿਸ ਉਸ ਸੀਸੀਟੀਵੀ ਦੇ ਆਧਾਰ ਦੇ ਉੱਪਰ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਬੰਦਿਆਂ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੇ ਕਿ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋਏ ਨੇ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਤੇ ਗੱਡੀ ਖੋਹ ਕੇ ਭੱਜ
ਇੱਥੋਂ ਗੱਡੀ ਖੋਹ ਕੇ ਭੱਜੇ ਜੀ ਸਾਡੇ ਤੋਂ।
ਕਿਹੜੀ ਗੱਡੀ ਸੀਗੀ?
i10 ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ 7 ਵੱਜ ਕੇ 25 ਕੁ ਮਿੰਟ ਦਾ ਹੋਊਗਾ ਜੀ ਤੇ 28 ਮਿੰਟ ਬਸ 2 ਮਿੰਟ ਹੀ ਲੱਗੇ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ ਜੀ, ਨਿਹੰਗ ਸਿੰਘ ਬਾਣੇ 'ਚ ਸੀਗੇ ਜੀ।
ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ।
ਤਾਂ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਨਾਂ ਬੰਦਿਆਂ ਨੇ ਸੜਕ ਦੇ ਵਿਚਕਾਰ ਇੱਕ car ਨੂੰ ਰੋਕਿਆ, car ਨੂੰ ਰੋਕ ਕੇ ਉਸ ਦੇ driver ਨੂੰ ਬਾਹਰ ਕੱਢਿਆ, driver ਨੂੰ ਬਾਹਰ ਕੱਢ ਕੇ ਆਪ car ਦੇ ਵਿੱਚ ਸਵਾਰ ਹੋਏ, car ਦੇ ਵਿੱਚ ਸਵਾਰ ਹੋ ਕੇ ਉਹ car ਲੈ ਕੇ ਫਰਾਰ ਹੋ ਜਾਂਦੇ ਨੇ। ਬਠਿੰਡਾ ਦੇ ਭਗਤੇ ਭਾਈ ਕੀ ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਕੁਝ ਬੰਦੇ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੁੰਦੇ ਨੇ, ਤਾਂ ਇਹਨਾਂ ਦੇ ਸਾਹਮਣੇ ਇੱਕ car ਆ ਰਹੀ ਹੁੰਦੀ ਆ, ਉਸ car ਨੂੰ ਰੋਕਦੇ ਨੇ। ਦੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਿਹੜੇ ਬੰਦੇ ਹੁੰਦੇ ਨੇ ਉਹ ਮੋਟਰਸਾਈਕਲ ਤੋਂ ਹੇਠਾਂ ਉਤਰਦੇ ਨੇ, ਹੇਠਾਂ ਉਤਰ ਕੇ ਉਸ car driver ਨੂੰ ਬਾਹਰ ਕੱਢਦੇ ਨੇ, ਉਸ ਨੂੰ ਟੁੱਟ ਕੇ ਪੈ ਜਾਂਦੇ ਨੇ। ਜਦੋਂ ਉਸ ਨੂੰ ਟੁੱਟ ਕੇ ਪੈਂਦੇ ਨੇ ਤਾਂ ਉਸ driver ਨੂੰ ਬਾਹਰ ਕੱਢ ਕੇ ਉਹ ਆਪ car ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਸਾਰੀ ਘਟਨਾ ਜਿਹੜੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਆ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ, ਸਮਾਂ ਤਕਰੀਬਨ 7:30 ਵਜੇ ਦਾ ਦੱਸਿਆ ਜਾ ਰਿਹਾ। 7:30 ਵਜੇ ਤਕਰੀਬਨ ਆਵਾਜਾਈ ਹੈ ਜਿਹੜੀ ਉਹ ਸੜਕ ਦੇ ਉੱਪਰ ਚੱਲਦੀ ਹੀ ਰਹਿੰਦੀ ਆ। ਜਿਹੜੇ ਸਥਾਨਕ ਲੋਕ ਨੇ ਉਹ 7:30 ਵਜੇ ਤਕਰੀਬਨ ਉੱਥੇ ਫਿਰਦੇ ਹੀ ਰਹਿੰਦੇ ਨੇ, ਪਰ ਇੰਨੀ ਜ਼ਿਆਦਾ ਟ੍ਰੈਫਿਕ ਦੇ ਵਿੱਚ, ਇੰਨੀ ਜ਼ਿਆਦਾ ਆਵਾਜਾਈ ਦੇ ਵਿੱਚ ਇਹਨਾਂ ਬੰਦਿਆਂ ਦੇ ਵੱਲੋਂ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇਹ ਸ਼ਰੇਆਮ ਇੱਕ car ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਤਿੰਨ ਬੰਦੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ। ਦੋ ਤਾਂ ਮੋਟਰਸਾਈਕਲ ਤੋਂ ਹੇਠਾਂ ਉਤਰੇ, ਜਿਨ੍ਹਾਂ ਨੇ car ਨੂੰ ਰੋਕਿਆ। car ਨੂੰ ਰੋਕ ਕੇ car ਦੇ driver ਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਉਸ ਨੂੰ car ਤੋਂ ਪਰਾਂ ਕਰਕੇ car ਦੇ ਵਿੱਚ ਸਵਾਰ ਹੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਪੁਲਿਸ ਹੈ ਜਿਹੜੀ ਉਹ ਵੀ ਮੁਸ਼ਕਲ ਦੇ ਵਿੱਚ ਪਈ ਹੋਈ ਹੈ, ਕਿਉਂਕਿ ਪੁਲਿਸ ਨੂੰ ਇਸ ਚੀਜ਼ ਦਾ ਜਿਹੜਾ ਸ਼ੱਕ ਹੋ ਰਿਹਾ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇਣ। ਤਾਂ ਹੁਣ ਪੁਲਿਸ ਦੇ ਕੋਲ ਜਿਹੜੀ ਸੀਸੀਟੀਵੀ ਹੱਥ ਲੱਗੀ ਹੋਈ ਆ, ਤਾਂ ਪੁਲਿਸ ਉਸ ਸੀਸੀਟੀਵੀ ਦੇ ਆਧਾਰ ਦੇ ਉੱਪਰ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉਹਨਾਂ ਬੰਦਿਆਂ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੇ ਕਿ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋਏ ਨੇ।
ਕੀ ਗੱਲਬਾਤ ਹੋਈ ਹੈ ਤੁਹਾਡੀ?
ਇੱਥੋਂ ਗੱਡੀ ਖੋ ਕੇ ਭੱਜੇ ਜੀ ਸਾਡੇ ਤੋਂ।
ਕਿਹੜੀ ਗੱਡੀ ਸੀਗੀ?
i10 ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਟਾਈਮ 2 7:25 ਕੁ ਮਿੰਟ ਦਾ ਹੋਊਗਾ ਜੀ ਤੇ 28 ਮਿੰਟ ਬਸ 2 ਮਿੰਟ ਹੀ ਲੱਗੇ ਜੀ।
ਕਾਹਦੇ ਤੇ ਸੀ ਬੰਦੇ ਉਹ?
ਮੋਟਰਸਾਈਕਲ ਤੇ ਸੀਗੇ ਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ ਜੀ, nihangsingh ਬਾਣੇ 'ਚ ਸੀਗੇ ਜੀ।
ਕੋਈ ਨੰਬਰ ਨੰਬਰ ਵਗੈਰਾ ਨੋਟ ਕੀਤਾ ਮੋਟਰਸਾਈਕਲ ਦਾ?
ਨਹੀਂ, ਮੋਟਰਸਾਈਕਲ ਦਾ ਕੋਈ ਨੰਬਰ ਨਹੀਂ ਨੋਟ ਹੋਇਆ, ਉਹ ਨਾਲ ਦੀਆਂ ਭੱਜ ਗਿਆ ਮੋਟਰਸਾਈਕਲ ਵਾਲਾ, ਦੋ ਸਾਨੂੰ ਪੈ ਕੇ ਟੁੱਟ ਗਏ।